ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਬਾਥੂ। ਇਹ ਤੋਂ ਗਾਹਾਂ ਜਾਣਾ ਆਪਾਂ ਨੰਗਲ। ਜਦੋਂ ਮੈਂ ਇੱਧਰ ਜੋਬ ਕਰਦਾ ਸੀ ਤਾਂ ਇਹ ਮੈਨੂੰ ਅੱਡਾ ਪੈਂਦਾ ਸੀਗਾ। ਇਸ ਥਾਂ ਦੇ ਨਾਲ ਮੇਰੀਆਂ ਬਹੁਤ ਯਾਦਾਂ ਜੁੜੀਆਂ ਨੇ। ਅਤੇ ਹੁਣ ਮੈਂ ਅੱਜ ਫੇਰ ਇੱਥੇ ਪਹੁੰਚਿਆ। ਚੱਲ ਮੈਂ ਖੜ੍ਹ ਕੇ ਚੱਲਦਾ ਹਾਂ, ਦੇਖ ਕੇ ਚੱਲਦਾ। ਸਾਹਮਣੇ ਜਿਹੜਾ ਮੋੜ ਆ, ਇੱਧਰਲੇ ਪਾਸੇ ਮੇਰੀ ਫੈਕਟਰੀ ਸੀ ਜਿੱਥੇ ਮੈਂ ਜੋਬ ਕਰਦਾ ਸੀ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਨੰਗਲ ਨੂੰ। ਅਸੀਂ ਪਹੁੰਚੇ ਹਾਂ ਜੀ ਨੰਗਲ ਡੈਮ, ਨੰਗਲ ਬੰਨ੍ਹ ਨੂੰ, ਜਿੱਥੇ ਆਪਣੇ ਨਹਿਰਾਂ ਨੂੰ ਪਾਣੀ ਕੱਢਿਆ ਜੀ। ਤੇ ਟ੍ਰੇਨ ਆ ਰਹੀ ਹੈ ਇੱਥੇ ਜੀ। ਅਸੀਂ ਹੁਣ ਆਹ ਬੰਨ੍ਹ ਫਾਟਕ ਖੁੱਲ੍ਹਣ ਤੋਂ ਬਾਅਦ ਦੂਸਰੇ ਪਾਸੇ ਜਾਂਦੇ ਹਾਂ ਆਪਾਂ। ਨੰਗਲ ਡੈਮ ਆ ਜੀ। ਤੇ ਹੁਣ ਅਸੀਂ ਟ੍ਰੇਨ ਲੰਘ ਲੈਂਦੇ, ਉਸ ਤੋਂ ਬਾਅਦ ਆਪਾਂ ਟ੍ਰੇਨ। ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਨੰਗਲ ਡੈਮ ਤੇ ਇੱਥੇ ਬਹੁਤ ਸੋਹਣੀ ਪਾਰਕ ਬਣੀ ਹੋਈ ਆ। ਜਿੱਥੇ ਬੰਨ੍ਹ ਲੱਗਾ ਹੈ, ਉਹ ਤੋਂ ਅੱਗੇ ਆ ਥੋੜ੍ਹਾ ਜਿਹਾ, ਉੱਥੇ ਵੀਡੀਓਗ੍ਰਾਫੀ ਕਰਨਾ ਮਨ੍ਹਾ ਆ। ਤੇ ਆਹ ਘੁੰਮਣ ਵਾਸਤੇ ਪਾਰਕਾਂ ਬਣੀਆਂ ਹੋਈਆਂ ਜੀ। ਤੇ ਬਹੁਤ ਹੀ ਵਧੀਆ ਖੂਬਸੂਰਤ ਰਿਜ ਬਣਿਆ ਆ। ਆਹ ਸਾਰਾ ਡੈਮ ਦਾ ਹੀ ਪਾਣੀ ਹੈ ਜੀ ਇਹ। ਤੁਹਾਨੂੰ ਦਿਖਾਉਂਦੇ ਹਾਂ ਅਸੀਂ ਗਾਹਾਂ ਜਾ ਕੇ। ਆਹ ਬੋਟਿੰਗ ਕਰਨ ਵਾਸਤੇ ਇੱਥੇ ਬੋਟਾਂ ਉਹ ਪਰੇ ਪਈਆਂ, ਪਰ ਆਹ ਦੇਖੋ ਕਿੰਨੇ ਸੋਹਣੇ ਫੁੱਲ। ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਨੰਗਲ ਡੈਮ ਤੇ ਹੁਣ ਅਸੀਂ ਦਿਖਾਉਂਦੇ ਪਏ ਹਾਂ ਅਸੀਂ ਆਹ ਜਿਹੜਾ ਪਾਣੀ ਆ, ਪਿੱਛੇ ਜਿਹੜਾ ਭਾਖੜਾ ਡੈਮ ਦਾ ਡੈਮ ਆ ਮਗਰ, ਉਹਦਾ ਉੱਥੋਂ ਪਾਣੀ ਛੱਡਦੇ ਆ ਤੇ ਆਹ ਪਾਣੀ ਆ ਕੇ ਇੱਥੇ ਕੰਟਰੋਲ ਕੀਤਾ ਜਾਂਦਾ ਹੈ। ਕੰਟਰੋਲ ਕਰਨ ਤੋਂ ਬਾਅਦ ਫਿਰ ਇਹ ਪਾਣੀ ਨਹਿਰਾਂ ਦੇ ਵਿੱਚ ਭੇਜਦੇ ਇੱਥੋਂ ਗਾਹਾਂ ਜਾ ਕੇ ਨੰਗਲ ਤੋਂ। ਇਹ ਪਾਣੀ ਬਹੁਤ ਡੂੰਘਾ ਹੈ ਦੇਖੋ। ਉਹ ਸਾਹਮਣੇ ਜਿਹੜਾ ਪਾਣੀ ਆ, ਉਹ ਆ ਰਿਹਾ ਉੱਧਰੋਂ, ਪਿੱਛੋਂ ਡੈਮ ਤੋਂ ਆ ਰਿਹਾ।
ਇਸ ਵੇਲੇ ਖੜ੍ਹੇ ਨੰਗਲ ਦੇ ਵਿੱਚ। ਬਹੁਤ ਹੀ ਖੂਬਸੂਰਤ ਵਿਊ ਜੀ ਇਹ। ਪਾਣੀ ਬਹੁਤ ਡੂੰਘਾ ਆ। ਨਹਾਉਣ ਜਾ ਸਕਦੇ ਆ, ਬੰਨ੍ਹ ਲਾਏ ਹੋਏ ਆ, ਪਾਣੀ ਕ੍ਰਾਸ ਕਰ ਸਕਦੇ। ਧਰਮਪਾਲ ਭਾਜੀ ਪੂਰਾ ਆਨੰਦ ਲੈ ਰਹੇ ਨੇ ਇਸ ਵੇਲੇ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪਾਰਕ, ਜਿਹੜੀ ਕਿ ਇੱਧਰਲੇ ਪਾਸੇ ਬਣੀ ਹੋਈ ਆ ਤੇ ਪਾਣੀ ਉੱਪਰ ਪਾਰਕ ਬਣੀ ਆ ਘੁੰਮਣ ਫਿਰਨ ਵਾਸਤੇ। ਹਾਂਜੀ, ਇਹ ਬਣੀ ਹੈ ਜੀ ਪਾਰਕ ਨੰਗਲ ਦੇ ਵਿੱਚ। ਭਾਖੜਾ ਨੰਗਲ ਦੇ ਕਿਨਾਰੇ ਦੇ ਉੱਤੇ ਬਣੀ ਹੋਈ ਜੀ ਪਾਰਕ ਇਹ। ਬਹੁਤ ਸੋਹਣੀ ਪਾਰਕ ਆ। ਬਹੁਤ ਸੋਹਣਾ ਨਜ਼ਾਰਾ। ਬੱਚਿਆਂ ਵਾਸਤੇ ਬਣੇ ਹੋਏ ਝੂਲੇ। ਹਾਂਜੀ, ਆਹ ਥੱਲੇ ਪਾਰਕ ਬਣੀ ਹੈ ਜੀ। ਉਸ ਤੋਂ ਬਾਅਦ ਆਪਾਂ ਆਹ ਜਿਹੜੀ ਉੱਪਰ ਬਣੀ ਹੈ ਪਾਰਕ। ਬਹੁਤ ਖੂਬਸੂਰਤ ਆ ਜੀ, ਆਹ ਬੱਚਿਆਂ ਵਾਸਤੇ ਬਣਿਆ ਹੋਇਆ ਪਾਰਕ ਦੇ ਵਿੱਚ। ਬਹੁਤ ਹੀ ਖੂਬਸੂਰਤ ਨਜ਼ਾਰਾ ਜੀ। ਭਾਜੀ ਹੋਣੀ ਲੱਗੇ ਹੋਣੇ ਝੂਟੇ ਲੈਣ ਝੂਲੇ ਦੇ ਉੱਤੇ। ਵਾਹ ਜੀ ਵਾਹ, ਲੱਗੇ ਹੋਏ ਆਨੰਦ ਲੈਣ।
ਇਹ ਨੰਗਲ ਦੇ ਜਦੋਂ ਡੈਮ ਨੂੰ ਆਪਾਂ ਜਾਂਦੇ ਹਾਂ ਜੀ, ਇਹਦੇ ਰਾਹ ਦੇ ਵਿੱਚ ਇੱਕ ਸਾਈਡ ਤੇ ਪੈਂਦੀ ਹੈ ਪਾਰਕ ਇਹ। ਇੱਥੋਂ ਗਾਹਾਂ ਜਿਹੜਾ ਭਾਖੜਾ ਬੰਨ੍ਹ ਵਾ, ਉਹ ਥੋੜ੍ਹਾ ਜਿਹਾ ਇੱਥੋਂ ਹੈਗਾ 5 ਕਿਲੋਮੀਟਰ ਗਾਹਾਂ। ਇਹ ਪਾਰਕ ਉੱਥੇ ਰਾਹ ਦੇ ਵਿੱਚ ਆਉਂਦੀ ਹੈ ਜੀ। ਇਹਦਾ ਜਿਹੜਾ ਉਦਘਾਟਨ ਆ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਜੀ ਇਹ। ਇਹ ਪੰਜਾਬ ਦੇ ਵਿੱਚ ਆਉਂਦੀ ਹੈ ਆਪਣੇ।